ਇੱਕ ਵਾਰ ਇੱਕ ਸਿੱਦਕੀ ਸਿੱਖ ਬਹੁਤ ਦੂਰੋਂ ਗੁਰੂ ਹਰਿਰਾਏ ਸਾਹਿਬ ਜੀ ਦੇ ਦਰਸ਼ਨ ਕਰਨ ਆਇਆ। ਉਸਨੇ ਕਿਹਾ, ਮਹਾਰਾਜ, ਆਪ ਜੀ ਦੇ ਦੋਵੇਂ ਸਾਹਿਬਜ਼ਾਦੇ ਬਹੁਤ ਲਾਇਕ ਹਨ। ਇਹਨਾਂ ਵਿੱਚੋਂ ਜਗਤ ਗੁਰੂ ਬਣਨ ਦੇ ਲਾਇਕ ਕਿਹੜਾ ਹੈ? ਸਵੇਰੇ ਪ੍ਰਭਾਤ ਹੋਈ ਤਾਂ ਗੁਰੂ ਜੀ ਨੇ ਸਿੱਖ ਨੂੰ ਕਿਹਾ, ਦੋਵੇਂ ਸਾਹਿਬਜ਼ਾਦੇ ਆਪਣੇ ਆਪਣੇ ਪਲੰਘ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਹਨ। ਇੱਕ ਸੂਈ ਲੈ ਜਾਓ, ਜਾ ਕੇ ਦਰਸ਼ਨ ਕਰੋ, ਨਮਸਕਾਰ ਕਰਕੇ ਬੈਠ ਜਾਣਾ। ਪਲੰਘ ਦੇ ਪਾਵੇ ਵਿੱਚ ਸੂਈ ਖੁਭੋ ਕੇ ਵੇਖਣਾ। ਜਿਸ ਪਾਵੇ ਵਿੱਚ ਮੋਮ ਦੀ ਤਰ੍ਹਾਂ ਸੂਈ ਖੁੱਭ ਜਾਵੇ, ਦੋਹਾਂ ਵਿੱਚੋਂ ਗੁਰਤਾ ਦੇ ਯੋਗ ਹੋਵੇਗਾ। ਸਿੱਖ ਚਲਾ ਗਿਆ। ਜਿੱਥੇ ਰਾਮ ਰਾਏ ਜੀ ਬਾਣੀ ਪੜ੍ਹ ਰਹੇ ਸਨ, ਮੱਥਾ ਟੇਕਿਆ, ਬਾਣੀ ਸੁਣੀ। ਕਿੰਨਾ ਚਿਰ ਯਤਨ ਕਰਨ ਤੇ ਬਾਅਦ ਵੀ ਸੂਈ ਪਾਵੇ ਵਿੱਚ ਨਾ ਗਈ। ਫਿਰ ਉਹਨਾਂ ਸ਼੍ਰੀ ਹਰਿਕ੍ਰਿਸ਼ਨ ਜੀ ਦੇ ਪਾਵੇ ਵਿੱਚ ਸੂਈ ਚੋਭੀ। ਸੂਈ ਸਾਰੀ ਅੰਦਰ ਧੱਸ ਗਈ, ਕੱਢਣ ਤੇ ਵੀ ਬਾਹਰ ਨਾ ਨਿਕਲੀ। ਇਸ ਤਰ੍ਹਾਂ ਦਿੱਲੀ ਜਾਣ ਤੋਂ ਪਹਿਲਾਂ ਹੀ ਪ੍ਰੀਖਿਆ ਹੋ ਚੁੱਕੀ ਸੀ। ਬਖਸ਼ਿਸ਼ ਦੇ ਮਾਲਕ ਗੁਰੂ ਹਰਿਕ੍ਰਿਸ਼ਨ ਨੇ ਹੀ ਹੋਣਾ ਸੀ।